ਜਿਹੜਾ ਸੀਗਾ ਇਹ ਬਿਜਲੀ ਦਾ ਉਤਪਾਦਨ ਜਿਹੜਾ ਸੀਗਾ ਉਹ ਕੀਤਾ ਜਾਂਦਾ ਸੀ। ਪਹਿਲੀ ਵਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਇਸੇ ਟਰਬਾਈਨ ਦੇ ਰਾਹੀਂ ਹੀ ਜਿਹੜੀ ਸੀਗੀ ਉਹ ਬਿਜਲੀ ਅਗਾਂਹ ਬਣਦੀ ਹੋਈ ਨਜ਼ਰ ਆਉਂਦੀ। ਗੇਟ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿ ਗੇਟ ਹਜੇ ਵੀ ਉਸੇ ਤਰ੍ਹਾਂ ਹੀ ਮੌਜੂਦ ਨੇ, ਲੇਕਿਨ ਹਾਲਾਤ ਜਿਹੜੇ ਨੇ ਉਹ ਜ਼ਰੂਰ ਇਸ ਦੇ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਜਗ੍ਹਾ ਜਗ੍ਹਾ ਤੋਂ ਗੇਟ ਜਿਹੜੇ ਨੇ ਉਹ ਟੁੱਟੇ ਹੋਏ ਨੇ ਅਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਇਸ ਗੇਟਾਂ ਦੀ ਤੇ ਇਸ ਨੂੰ ਮੁਰੰਮਤ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਉਸੇ ਜਗ੍ਹਾ ਦੇ ਉੱਤੇ ਪੋਲ ਤੁਹਾਨੂੰ ਨਜ਼ਰ ਜ਼ਰੂਰ ਆਉਂਦੇ ਹੋਣਗੇ, ਬਿਜਲੀ ਦੇ ਪੋਲ ਜਿਹੜੇ ਨੇ ਉਹ ਤੁਹਾਨੂੰ ਜ਼ਰੂਰ ਨਜ਼ਰ ਆਉਂਦੇ ਹੋਣਗੇ। ਜਿਹੜੀ ਜਗ੍ਹਾ ਤੇ ਵਾਈਟ ਵਾਈਟ ਤੁਹਾਨੂੰ ਸੀਮੈਂਟ ਦੀਆਂ ਗੱਡੀਆਂ ਨਜ਼ਰ ਆਉਂਦੀਆਂ ਹੋਣਗੀਆਂ, ਉਹ ਜ਼ਰੂਰ ਤੁਹਾਨੂੰ ਨਜ਼ਰ ਆਉਂਦੀਆਂ। ਇਸੇ ਦੇ ਉੱਤੇ ਹੀ ਤਾਰਾਂ ਬੰਨ੍ਹ ਕੇ ਅਗਾਂਹ ਵੱਲ ਨੂੰ ਜਿਹੜਾ ਸੀਗਾ ਲਾਈਟ ਭੇਜੀ ਜਾਂਦੀ ਰਹੀ ਹੈ। ਇਸੇ ਜਗ੍ਹਾ ਤੇ ਪਹੁੰਚਣ ਤੋਂ ਬਾਅਦ ਇਸ ਜਗ੍ਹਾ ਦੇ ਟਰਬਾਈਨਾਂ ਦੇ ਰਾਹੀਂ ਬਿਜਲੀ ਪੈਦਾ ਕੀਤੀ ਗਈ, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੀ ਅੱਜ ਵੀ ਉਹ ਲੈਂਪ ਜਿਹੜੇ ਨੇ ਉਹ ਮੌਜੂਦ ਨੇ ਔਰ ਉਹ ਖੰਭੇ ਜਿਹੜੇ ਨੇ ਉਹ ਵੀ ਮੌਜੂਦ ਨੇ। ਅੰਮ੍ਰਿਤਸਰ ਗੁਰੂ ਦੀ ਨਗਰੀ, ਜਿਸ ਨਾਲ ਬਹੁਤ ਸਾਰਾ ਇਤਿਹਾਸ ਜੁੜਿਆ ਹੋਇਆ ਹੈ, ਇਸ ਇਤਿਹਾਸ ਨਾਲ ਤੁਹਾਨੂੰ ਹੋਰ ਰੂਬਰੂ ਕਰਾਉਣ ਵਾਸਤੇ ਅਸੀਂ ਪਹੁੰਚੇ ਹੋਏ ਹਾਂ। ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਤੇ, ਜਿੱਥੇ ਕਿ ਸਭ ਤੋਂ ਪਹਿਲਾਂ ਬਿਜਲੀ ਜਿਹੜੀ ਸੀਗੀ ਉਹ ਤਿਆਰ ਕੀਤੀ ਜਾਂਦੀ ਸੀ ਅਤੇ ਇਹ ਬਿਜਲੀ ਜਿਹੜੀ ਸੀਗੀ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੱਕ ਕਿਸ ਤਰ੍ਹਾਂ ਪੁੱਜਦਾ ਕੀਤੀ ਜਾਂਦੀ ਸੀ। ਤੁਹਾਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣ ਲਈ ਅਸੀਂ ਇੱਥੇ ਪਹੁੰਚੇ ਹੋਏ ਹਾਂ। ਜੇਕਰ ਗੱਲ ਕੀਤੀ ਜਾਵੇ ਤਾਂ ਮੇਰੇ ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੇਟ ਬਣਿਆ ਹੋਇਆ ਹੈ, ਜਿਸ ਨੂੰ ਇੱਕ ਜਦੋਂ ਪਾਣੀ ਦਾ ਲੈਵਲ ਇੱਥੇ ਤੱਕ ਆਉਂਦਾ ਸੀ ਤੇ ਇਸ ਪਾਣੀ ਦੇ ਲੈਵਲ ਨਾਲ ਇਸ ਟਰਬਾਈਨ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਅਤੇ ਇਸ ਤੋਂ ਬਾਅਦ ਜਿਹੜੀਆਂ ਇਹਦੇ ਵਿੱਚੋਂ ਬਿਜਲੀ ਪੈਦਾ ਕਰਨ ਤੋਂ ਬਾਅਦ ਜਿਹੜਾ ਸੀਗਾ ਇਹਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਭੇਜਿਆ ਜਾਂਦਾ ਸੀ। ਲੇਕਿਨ ਕਿਤੇ ਨਾ ਕਿਤੇ ਸਮਾਰਟ ਸਿਟੀ ਦੇ ਤਹਿਤ ਇਸ ਨੂੰ ਸੁੰਦਰ ਤੇ ਕੀਤਾ ਗਿਆ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਜਿਹੜੇ ਨੇ ਨਾਜ਼ੁਕ ਇੱਥੇ ਬਣੇ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਇਸ ਟਰਬਾਈਨਸ ਦੀ ਤਾਂ ਤਿੰਨ ਟਰਬਾਈਨਸ ਜਿਹੜੀਆਂ ਸੀਗੀਆਂ ਇੱਥੇ ਲਗਾਈਆਂ ਗਈਆਂ ਸੀਗੀਆਂ। ਤਿੰਨ ਟਰਬਾਈਨਸ ਦੇ ਰਾਹੀਂ ਜਿਹੜਾ ਸੀਗਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਸ ਜਗ੍ਹਾ ਤੋਂ ਜਿਹੜੀ ਸੀਗੀ ਉਹ ਬਿਜਲੀ ਭੇਜੀ ਜਾਂਦੀ ਰਹੀ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਕੁਝ ਹੀ ਕਦਮਾਂ ਦੀ ਦੂਰੀ ਤੇ ਤੁਸੀਂ ਦੇਖ ਸਕਦੇ ਹੋ ਕਿ ਤਾਰਾਂ ਵਾਲਾ ਪੁਲ ਸੀਗਾ, ਜਿੱਥੋਂ ਕਿ ਪਾਣੀ ਦਾ ਲੈਵਲ ਜਿਹੜਾ ਸੀਗਾ ਉਹ ਇਸ ਜਗ੍ਹਾ ਇੱਧਰ ਵਾਲੇ ਪਾਸੇ ਨੂੰ ਆਉਂਦਾ ਸੀ ਤੇ ਇੱਧਰੋਂ ਪਾਣੀ ਦੇ ਨਾਲ ਟਰਬਾਈਨਸ ਘੁੰਮਦੀਆਂ ਸਨ, ਜਿਸ ਕਰਕੇ ਜਿਹੜਾ ਸੀਗਾ ਇਹ ਬਿਜਲੀ ਦਾ ਉਤਪਾਦਨ ਜਿਹੜਾ ਸੀਗਾ ਉਹ ਕੀਤਾ ਜਾਂਦਾ ਸੀ। ਪਹਿਲੀ ਵਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਇਸੇ ਟਰਬਾਈਨ ਦੇ ਰਾਹੀਂ ਹੀ ਜਿਹੜੀ ਸੀਗੀ ਉਹ ਬਿਜਲੀ ਅਗਾਂਹ ਬਣਦੀ ਹੋਈ ਨਜ਼ਰ ਆਉਂਦੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪੁਲੀਆਂ ਜਿਹੜੀਆਂ ਸੀਗੀਆਂ ਬਣਾਈਆਂ ਗਈਆਂ ਨੇ, ਪੁਲੀਆਂ ਤੋਂ ਉੱਤੇ ਜਿਹੜਾ ਸੀਗਾ ਪੁਲੀਆਂ ਦੇ ਨਾਲ ਜਿਹੜਾ ਹੈ ਇਸ ਨੂੰ ਘੁਮਾਉਣ ਦੀ ਕੋਸ਼ਿਸ਼ ਜਿਹੜੀ ਸੀਗੀ ਉਹ ਕੀਤੀ ਜਾਂਦੀ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਜੇ ਤੁਸੀਂ ਗੇਟ ਆ ਗੇਟ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿ ਗੇਟ ਹਜੇ ਵੀ ਉਸੇ ਤਰ੍ਹਾਂ ਹੀ ਮੌਜੂਦ ਨੇ, ਲੇਕਿਨ ਹਾਲਾਤ ਜਿਹੜੇ ਨੇ ਉਹ ਜ਼ਰੂਰ ਇਸ ਦੇ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਜਗ੍ਹਾ ਜਗ੍ਹਾ ਤੋਂ ਗੇਟ ਜਿਹੜੇ ਨੇ ਉਹ ਟੁੱਟੇ ਹੋਏ ਨੇ ਅਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਇਸ ਗੇਟਾਂ ਦੀ ਤੇ ਇਸ ਨੂੰ ਮੁਰੰਮਤ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਹਾਲਾਂਕਿ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਵੱਲੋਂ ਬਹੁਤ ਵਾਰ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਕਿ ਇਸ ਨੂੰ ਜਿਹੜਾ ਹੈ ਇਹਨੂੰ ਬਚਾਇਆ ਜਾ ਸਕੇ, ਇਸ ਵਿਰਾਸਤ ਨੂੰ ਜਿਹੜਾ ਹੈ ਉਹ ਬਚਾਇਆ ਜਾ ਸਕੇ, ਤਾਂ ਜੋ ਕਿ ਇੱਥੋਂ ਬਿਜਲੀ ਜਿਹੜੀ ਹੈ ਉਹ ਪੈਦਾ ਕੀਤੀ ਜਾ ਸਕੇ। ਤੇ ਨਾਲ ਹੀ ਕੋਸ਼ਿਸ਼ ਇਹੀ ਸੀਗੀ ਕਿ ਜੇਕਰ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਜੇਕਰ ਸਾਰੀ ਬਿਜਲੀ ਇਸ ਟਰਬਾਈਨ ਦੇ ਰਾਹੀਂ ਨਿਕਲੇ ਤਾਂ ਸ਼ਾਇਦ ਬਹੁਤ ਸਾਰਾ ਫਾਇਦਾ ਜਿਹੜਾ ਸੀਗਾ ਉਹ ਹੋ ਸਕਦਾ, ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਦਾ ਧਿਆਨ ਇਸ ਟਰਬਾਈਨਸ ਵੱਲ ਜਿਹੜਾ ਸੀਗਾ ਉਹ ਨਹੀਂ ਨਜ਼ਰ ਆਇਆ, ਨਾ ਹੀ ਇਸ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਚਾਰ ਤੋਂ ਛੇ ਗੇਟ ਜਿਹੜੇ ਨੇ ਉਹ ਇੱਥੇ ਬਣਾਏ ਗਏ ਨੇ ਤੇ ਛੇਆਂ ਗੇਟਾਂ ਰਾਹੀਂ ਪਾਣੀ ਜਿਹੜਾ ਜਿਹੜਾ ਸੀਗਾ ਉਸ ਫਲੋ ਨਾਲ ਆਉਂਦਾ ਸੀ ਤੇ ਫਲੋ ਨਾਲ ਆਉਣ ਤੋਂ ਬਾਅਦ ਜਿਹੜਾ ਸੀਗਾ ਇਸ ਟਰਬਾਈਨ ਦੇ ਵਿੱਚ ਡਿੱਗਦਾ ਸੀ ਤੇ ਇਸ ਟਰਬਾਈਨ ਨੂੰ ਜਿਹੜਾ ਸੀਗਾ ਇੱਕ ਆਲਟਰਨੇਟਰ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਸੀ, ਤਾਂ ਜੋ ਕਿ ਬਿਜਲੀ ਜਿਹੜੀ ਹੈ ਉਹ ਪੈਦਾ ਕੀਤੀ ਜਾਵੇ, ਕਿਉਂਕਿ ਇਸ ਦਾ ਇਸ ਦਾ ਸੰਬੰਧ ਜਿਹੜਾ ਹੈ ਬਿਲਕੁਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਇਹ ਦਿਖਾਉਣਾ ਵੀ ਜ਼ਰੂਰੀ ਹੈ ਕਿ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਬਿਜਲੀ ਜਾਂਦੀ ਹੋਏਗੀ ਤੇ ਕਿੰਨਾ ਕੁ ਲੋਕਾਂ ਨੂੰ ਫਾਇਦਾ ਹੁੰਦਾ ਹੋਇਆ ਨਜ਼ਰ ਆਉਂਦਾ ਹੋਏਗਾ। ਲੇਕਿਨ ਕਿਤੇ ਨਾ ਕਿਤੇ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਜਿਹੜਾ ਹੈ ਇਹ ਜ਼ਰੂਰ ਇਤਿਹਾਸ ਹੈ, ਕਿਉਂਕਿ ਜਦੋਂ ਤਾਰਾਂ ਵਾਲੇ ਪੁਲ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਤਾਰਾਂ ਜਿਹੜੀਆਂ ਸੀਗੀਆਂ, ਇਸੇ ਕਰਕੇ ਇਸ ਦਾ ਨਾਮ ਤਾਰਾਂ ਵਾਲਾ ਪੁਲ ਪਿਆ, ਕਿਉਂਕਿ ਇੱਥੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਤਾਰਾਂ ਜਿਹੜੀਆਂ ਸੀ ਨਜ਼ਰ ਆਉਂਦੀਆਂ ਸਨ, ਜਿਸ ਵਿੱਚ ਬਿਜਲੀ ਜਿਹੜੀ ਸੀਗੀ ਪੈਦਾ ਕੀਤੀ ਜਾਂਦੀ ਰਹੀ। ਉਸ ਤੋਂ ਬਾਅਦ ਇਸ ਜਗ੍ਹਾ ਤੋਂ ਬਾਅਦ ਨਾਲ ਹੀ ਅਗਲੇ ਬੰਨੇ ਤੁਹਾਨੂੰ ਪੁਲੀਆਂ ਤੁਹਾਨੂੰ ਦਿਖਾਉਂਦੇ ਹਾਂ ਕਿ ਪੁਲੀਆਂ ਜਿਹੜੀਆਂ ਸੀਗੀਆਂ ਉਹ ਪੁਲੀਆਂ ਦੇ ਨਾਲ ਜਿਹੜਾ ਸੀਗਾ ਰਾਊਟਰ ਜਿਹੜਾ ਸੀਗਾ ਉਹ ਚੱਲਦਾ ਸੀ ਤੇ ਰਾਊਟਰ ਦੇ ਨਾਲ ਜਿਹੜਾ ਸੀਗਾ ਇਹ ਬਿਜਲੀ ਜਿਹੜੀ ਸੀਗੀ ਪੈਦਾ ਚੰਗੀ ਢੰਗ ਨਾਲ ਜਿਹੜੀ ਸੀਗੀ ਉਹ ਕੀਤੀ ਜਾਂਦੀ ਹੈ। ਔਰ ਤਿੰਨ ਤਿੰਨ ਰਾਊਟਰ ਜਿਹੜੇ ਸੀ ਪਏ ਸਨ, ਇੱਕ ਮੇਰੇ ਸੱਜੇ ਪਾਸੇ, ਇੱਕ ਬਿਲਕੁਲ ਮੇਰੇ ਨਾਲ ਸਾਹਮਣੇ ਜਿਹੜਾ ਹੈ ਤੁਹਾਨੂੰ ਨਜ਼ਰ ਆਉਂਦਾ ਹੋਏਗਾ ਅਤੇ ਨਾਲ ਹੀ ਦੂਸਰੇ ਪਾਸੇ ਖੱਬੇ ਪਾਸੇ ਜਿਹੜੀ ਹੈ ਇੱਕ ਹੋਰ ਤੀਸਰਾ ਜਿਹੜਾ ਹੈ ਉਹ ਨਜ਼ਰ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਬੇਸ਼ੱਕ ਆਪਣੇ ਰੋਲ ਅਦਾ ਕੀਤੇ ਜਾਂਦੇ ਹੋਣ, ਸਮਾਰਟ ਸਿਟੀ ਦੇ ਤਹਿਤ ਬਹੁਤ ਸਾਰੇ ਕੰਮ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾਂਦੀ ਹੋਵੇ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਇਸ ਟਰਬਾਈਨਸ ਦੇ ਜਿਹੜੇ ਨੇ ਜਾਂ ਬਿਜਲੀ ਪੈਦਾ ਕਰਨ ਵਾਲੀ ਪਹਿਲੇ ਜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਬਿਜਲੀ ਪੈਦਾ ਕੀਤੀ ਗਈ ਸੀ ਟਰਬਾਈਨਸ ਦੀ ਗੱਲ ਕੀਤੀ ਜਾਵੇ ਤੇ ਹਾਲਾਤ ਬਹੁਤ ਬੁਰੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਬੇਸ਼ੱਕ ਸਮਾਰਟ ਸਿਟੀ ਦੀ ਗੱਲ ਕੀਤੀ ਜਾਂਦੀ ਹੈ, ਸਮਾਰਟ ਸਿਟੀ ਪ੍ਰੋਜੈਕਟ ਦੀ ਗੱਲ ਕੀਤੀ ਜਾਂਦੀ ਹੋਵੇ ਤਾਂ ਇਸ ਜਗ੍ਹਾ ਦੇ ਉੱਤੇ ਬੇਸ਼ੱਕ ਕੋਸ਼ਿਸ਼ ਕੀਤੀ ਗਈ ਹੈ ਕਿ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਹੁਣ ਤੁਹਾਨੂੰ ਨਜ਼ਰ ਆ ਰਹੇ ਨੇ ਸ਼ਾਇਦ ਇਸ ਤਰ੍ਹਾਂ ਦੇ ਹਾਲਾਤ ਪਹਿਲਾਂ ਉਹ ਨਜ਼ਰ ਨਹੀਂ ਆ ਰਹੇ ਸਨ। ਲੇਕਿਨ ਸਫਾਈ ਕੀਤੀ ਗਈ ਹੈ ਕਿ ਤਾਂ ਜੋ ਕਿ ਲੋਕਾਂ ਨੂੰ ਦੱਸਿਆ ਜਾ ਸਕੇ ਕਿ ਇਸ ਜਗ੍ਹਾ ਦੇ ਉੱਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਪਹਿਲ ਜਾਣ ਵਾਲੀ ਬਿਜਲੀ ਪੈਦਾ ਜਿਹੜੀ ਸੀਗੀ ਉਹ ਕੀਤੀ ਜਾਂਦੀ ਹੋਵੇ। ਲੇਕਿਨ ਜੇਕਰ ਖੱਬੇ ਪਾਸੇ ਮੇਰੀ ਗੱਲ ਕੀਤੀ ਜਾਵੇ ਤਾਂ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਟਰਬਾਈਨ ਆ, ਦਰਖਤ ਜਿਹੜੇ ਨੇ ਉਹ ਟੁੱਟੇ ਪਏ ਨੇ, ਸਾਫ਼ ਸਫਾਈ ਜਿਹੜੀ ਹੈ ਉਹ ਬਿਲਕੁਲ ਨਹੀਂ ਹੋ ਪਾ ਰਹੀ। ਲੇਕਿਨ ਇਹ ਬਹੁਤ ਅ, ਜਿਹੜਾ ਸਾਡਾ ਪਵਿੱਤਰ ਇਤਿਹਾਸ ਹੈ, ਕਿਉਂਕਿ ਅੰਮ੍ਰਿਤਸਰ ਗੁਰੂ ਦੀ ਨਗਰੀ ਹੈ ਔਰ ਬਹੁਤ ਸਾਰੇ ਇਤਿਹਾਸ ਜਿਹੜੇ ਆ ਇੱਥੇ ਜੁੜਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤੇ ਗਣੇਸ਼ ਚਤੁਰਥੀ ਚੱਲ ਰਹੀ ਹੈ, ਲੇਕਿਨ ਲੋਕ ਜਿਹੜੇ ਨੇ ਉਹ ਅੱਜ ਵੀ ਉਸ ਸਰੋਵਰ ਦੇ ਵਿੱਚ ਜਾਂ ਉਸ ਨਹਿਰ ਦੇ ਵਿੱਚ ਜਿਹੜਾ ਹੈ ਉਹ ਤਾਰਾਂ ਵਾਲਾ ਪੁਲ ਥਾਣੀ ਜਿਹੜੇ ਪਾਣੀ ਨਿਕਲਦਾ ਹੈ, ਉਸ ਵਿੱਚ ਗਣੇਸ਼ ਜੀ ਨੂੰ ਵਿਸਰਜਨ ਕਰਦੇ ਹੋਏ ਨਜ਼ਰ ਆ ਰਹੇ ਸਨ। ਹਾਲਾਂਕਿ ਲੋਕਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਇਸ ਪਵਿੱਤਰ ਨਹਿਰ ਦੇ ਰਾਹੀਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਿਹੜੀ ਸੀਗੀ ਤਿਆਰ ਕਰਵਾਈ ਗਈ ਸੀ, ਤੇ ਕਿ ਇਸ ਨੂੰ ਅ, ਜੋ ਪਵਿੱਤਰ ਜਲ ਹੈ, ਉਹ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਵਿੱਤਰ ਜਲ ਹੈ, ਉੱਥੇ ਜਾਣ ਵਾਸਤੇ ਜਿਹੜਾ ਸੀਗਾ ਇਹ ਕੀਤੀ ਜਾਂਦੀ ਹੋਵੇ, ਅ, ਜ- ਅ, ਪ- ਜਲ ਜਿਹੜਾ ਸੀਗਾ ਉਹ ਪਹੁੰਚਦਾ ਕੀਤਾ ਜਾਂਦਾ ਹੋਵੇ। ਲੇਕਿਨ ਕਿਤੇ ਨਾ ਕਿਤੇ ਇਹ ਜਿਹੜੀਆਂ ਤਸਵੀਰਾਂ ਨੇ ਇਹ ਜ਼ਰੂਰ ਹੈਰਾਨੀਜਨਕ ਕਰ ਅ, ਹੈਰਾਨਜਨਕ ਕਰਨ ਵਾਲੀਆਂ ਨੇ, ਕਿਉਂਕਿ ਅ, ਅਕਸਰ ਹੀ ਜਦੋਂ ਵੀ ਅਸੀਂ ਇੱਥੋਂ ਲੰਘਦੇ ਸਾਂ ਤਾਂ ਸਾਨੂੰ ਇਹ ਹੁੰਦਾ ਸੀਗਾ ਕਿ ਇਸ ਦੀ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਤੱਕ ਜਿਹੜੀ ਹੈ ਗੱਲ ਪਹੁੰਚਾਈ ਜਾ ਸਕੇ। ਲੇਕਿਨ ਹਾਲਾਤ ਜਿਹੜੇ ਨੇ ਉਹ ਤੁਸੀਂ ਵੇਖ ਸਕਦੇ ਹੋ ਕਿ ਬਦ ਤੋਂ ਬੱਤਰ ਅ, ਨਜ਼ਰ ਆ ਰਹੇ ਨੇ। ਹਾਲਾਂਕਿ ਜਦੋਂ ਕਿਸਾਨੀ ਅੰਦੋਲਨ ਸੀ ਉਸ ਵੇਲੇ ਵੀ ਅ, ਕੋਲੇ ਦੀ ਕਮੀ ਕਰਕੇ ਪੰਜਾਬ 'ਚ ਬਿਜਲੀ ਨਾ ਹੋਣ ਦੀ ਗੱਲ ਜਿਹੜੀ ਸੀਗੀ ਉਹ ਕੀਤੀ ਜਾ ਰਹੀ ਸੀ। ਲੇਕਿਨ ਕਿਤੇ ਨਾ ਕਿਤੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਅ, ਹੁਣ ਵੀ ਜੇਕਰ ਪ- ਅ, ਸਰਕਾਰ ਚਾਹਵੇ ਜਾਂ ਪ੍ਰਸ਼ਾਸਨ ਚਾਹਵੇ ਤਾਂ ਇਸ ਨੂੰ ਉਹ ਸ਼ੁਰੂ ਕੀਤਾ ਜਾ ਸਕਦਾ। ਸ਼ੁਰੂ ਕਰਨ ਤੋਂ ਬਾਅਦ ਜਿਹੜਾ ਹੈ ਇਸ ਤੋਂ ਬਿਜਲੀ ਜਿਹੜੀ ਹੈ ਪੈਦਾ ਕੀਤੀ ਜਾਣੀ ਚਾ- ਚਾਹੀਦੀ ਚਾਹੀਦੀ ਹੈ, ਕਿਉਂਕਿ ਅ, ਅਕਸਰ ਹੀ ਇਸ ਇਤਿਹਾਸ ਜਿਹੜਾ ਹੈ ਉਹ ਆਪਣਾ ਅਲੱਗ ਅ, ਜਿਹੜਾ ਹੈ ਰੁਤਬਾ ਦਿਖਾਉਂਦਾ ਹੈ। ਲੇਕਿਨ ਇਹ ਬਿਲਡਿੰਗ ਜਿਹੜੀ ਹੈ ਬਹੁਤ ਪੁਰਾਣੀ ਬਿਲਡਿੰਗ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆਉਂਦੀ ਹੋਵੇਗੀ। ਲੇਕਿਨ ਅ, ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਬੇਸ਼ੱਕ ਸਮਾਰਟ ਸਿਟੀ ਦੇ ਤਹਿਤ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਤੇ ਕੀਤੀ ਗਈ, ਲੇਕਿਨ ਹਾਲਾਤ ਬਹੁਤ ਬਦ ਤੋਂ ਬੱਤਰ ਨੇ। ਲੇਕਿਨ ਅ, ਕਈ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਵੱਲੋਂ ਇੱਥੇ ਆਪਣੇ ਨਾਮ ਜਿਹੜੇ ਨੇ ਉਹ ਜ਼ਰੂਰ ਲਿਖੇ ਹੋਏ ਨੇ। ਕਿਸੇ ਵੱਲੋਂ ਕੁਛ ਨਾਮ ਲਿਖਿਆ ਹੋਇਆ, ਕਿਸੇ ਵੱਲੋਂ ਕੁਛ ਨਾਮ ਲਿਖਿਆ ਗਿਆ ਹੈ। ਇਸ ਨੂੰ ਅਲੱਗ ਪੁਆਇੰਟ ਦੇ ਤੌਰ ਤੇ ਜਿਹੜਾ ਹੈ ਇਹਨੂੰ ਜਿਹੜਾ ਹੈ ਉਹਨੂੰ ਦੇਖਿਆ ਜਾ ਰਿਹਾ। ਲੇਕਿਨ ਕਿਤੇ ਨਾ ਕਿਤੇ ਜੇਕਰ ਅਮਰ ਅੰਦਰ ਦੀ ਗੱਲ ਕੀਤੀ ਜਾਵੇ ਤਾਂ ਬੇਸ਼ੱਕ ਸਮਾਰਟ ਸਿਟੀ ਦੇ ਤਹਿਤ ਜਦੋਂ ਇੱਥੇ ਕੰਮ ਸ਼ੁਰੂ ਕੀਤਾ ਗਿਆ ਸੀ ਤਾਂ ਕੁਛ ਲਾਈਟਸ ਜਿਹੜੀਆਂ ਸੀਗੀਆਂ ਉਹ ਲਗਾਈਆਂ ਗਈਆਂ ਸਨ, ਲੇਕਿਨ ਅੱਜ ਉਹ ਲਾਈਟਾਂ ਵੀ ਜਿਹੜੀਆਂ ਨੇ ਉਹ ਬੰਦ ਨਜ਼ਰ ਆ ਰਹੀਆਂ ਨੇ। ਤੇ ਸੱਜੇ ਪਾਸੇ ਅਗਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਇੱਕ ਨਾਮ ਵੀ ਲਿਖਿਆ ਹੋਇਆ, ਕੋਈ ਪਿਊਸ਼ ਕਰਕੇ ਨਾਮ ਜਿਹੜਾ ਹੈ ਉਹ ਲਿਖਿਆ ਹੋਇਆ ਹੈ। ਲੇਕਿਨ ਅ, ਜੇ ਇਹ ਪਵਿੱਤਰ ਅ, ਨਗਰੀ ਹੈ, ਪਵਿੱਤਰ ਇੱਥੇ ਇਤਿਹਾਸ ਹੈ, ਲੇਕਿਨ ਲੋਕ ਜਿਹੜੇ ਨੇ ਉਹ ਛੇੜਛਾੜ ਤੋਂ ਬਾਜ਼ ਨਹੀਂ ਆਉਂਦੇ। ਲੇਕਿਨ ਤੁਸੀਂ ਉੱਪਰ ਦੀ ਗ- ਤਸਵੀਰਾਂ ਵੇਖਣਾ ਚਾਹੋ ਤਾਂ ਤੁਸੀਂ ਉੱਪਰ ਵੇਖ ਸਕਦੇ ਹੋ ਕਿ ਹਾਲਾਤ ਬਹੁਤ ਅ, ਵਧੀਆ ਇੱਥੇ ਜ਼ਰਾ ਤਰਸਯੋਗ ਹੀ ਜਿਹੜੇ ਬਣੇ ਬਣੇ ਹੋਏ ਨੇ। ਹਾਲਾਂਕਿ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕੀਤੀ ਗਈ ਹੋਵੇ, ਲੇਕਿਨ ਕਿਤੇ ਨਾ ਕਿਤੇ ਇਤਿਹਾਸ ਜਿਹੜਾ ਹੈ ਉਸ ਨੂੰ ਮਿਟਾਉਣ ਦੀ ਕੋਸ਼ਿਸ਼, ਕਿਉਂਕਿ ਪੰਜਾਬ ਪੰਜਾਬੀਆਂ ਦਾ ਇਤਿਹਾਸ ਬੜਾ ਸੋਹਣਾ ਆ ਅਤੇ ਬਹੁਤ ਸੁੰਦਰ ਇਤਿਹਾਸ ਕਰਕੇ ਪੰਜਾਬੀਆਂ ਨੂੰ ਲੋਕ ਅੱਜ ਵੀ ਅ, ਯਾਦ ਕਰਦੇ ਨੇ। ਮੈਂ ਫਿਰ ਉਸੇ ਜਗ੍ਹਾ ਤੇ ਪਹੁੰਚਿਆ ਹਾਂ ਜਿੱਥੋਂ ਮੈਂ ਸ਼ੁਰੂਆਤ ਕੀਤੀ ਸੀ, ਲੇਕਿਨ ਤੁਹਾਨੂੰ ਇੱਕ ਹੋਰ ਤਸਵੀਰ ਜਿਹੜੀ ਹੈ ਉਹ ਜ਼ਰੂਰ ਦਿਖਾਵਾਂਗਾ, ਕਿਉਂਕਿ ਇਸ ਵਿੱਚ ਇੱਕ ਚੈਨ ਕੁੱਪੀਆਂ ਜਿਹੜੀਆਂ ਹੁੰਦੀਆਂ ਨੇ ਜਿਸ ਨਾਲ ਅਸੀਂ ਉਸ ਨੂੰ ਘੁਮਾਉਂਦੇ ਹਾਂ ਤੇ ਉਸ ਤੋਂ ਬਾਅਦ ਪ- ਜਿਹੜੀਆਂ ਅ, ਜਿਹੜੇ ਗੇਟਸ ਨੇ, ਇਹ ਗੇਟਸ ਜਿਹੜੇ ਨੇ ਉਹ ਓਪਨ ਹੁੰਦੇ ਨੇ ਤਾਂ ਜੋ ਕਿ ਪਾਣੀ ਜਿਹੜਾ ਹੈ ਉਹ ਅਗਾਂਹ ਵੱਲ ਨੂੰ ਵੱਧ ਸਕੇ। ਇਹ ਉਹੀ ਚੈਨ ਕੁੱਪੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਮੇਰੇ ਸਾਹਮਣੇ ਜਿਹੜੀਆਂ ਨੇ ਉਹ ਛੇ ਕੁੱਪੀਆਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ, ਲੇਕਿਨ ਉਹਨਾਂ ਦੇ ਵਿੱਚੋਂ ਕਈਆਂ ਜਿਹੜੇ ਚੈਨ ਕੁੱਪੀਆਂ ਨੇ, ਉਹਨਾਂ ਦੇ ਚੀਜ਼ਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਕੁੱਪੀਆਂ ਜਿਹੜੀਆਂ, ਜਿਹੜੇ ਉਹਦਾ ਸ਼ੌਕਟ ਹੈ, ਸ਼ੌਕਟਾਂ ਜਿਹੜੀਆਂ ਨੇ ਉਹ ਟੁੱਟ ਚੁੱਕੀਆਂ ਨੇ। ਇਹਨੂੰ ਬਚਾਉਣ ਦੀ ਕੋਸ਼ਿਸ਼ ਸੀਗੀ, ਇਹੀ ਚੀਜ਼ਾਂ ਬਚਾਉਣ ਦੀ ਜ਼ਰੂਰਤ ਸੀ, ਕਿਉਂਕਿ ਅਗਰ ਅਸੀਂ ਆਪਣਾ ਪਵਿੱਤਰ ਇਤਿਹਾਸ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਤਾਂ ਸਾਨੂੰ ਚਾਹੀਦਾ ਹੈ ਕਿ ਇਸ ਨੂੰ ਬਚਾਇਆ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਸਮਾਰਟ ਸਿਟੀ ਦੇ ਤਹਿਤ ਇਸ ਨੂੰ ਸੁੰਦਰ ਤੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਣ ਵਾਲੀ ਜਿਹੜਾ ਪਹਿਲਾ ਬਿਜਲੀ ਘਰ ਸੀਗਾ ਉਹ ਇੱਥੇ ਸਥਾਪਿਤ ਤਾਂ ਕੀਤਾ ਗਿਆ, ਲੇਕਿਨ ਇਸ ਨੂੰ ਜਿਹੜਾ ਹੈ ਬਿਲਕੁਲ ਸੰਭਾਲਣ ਦੀ ਕੋਸ਼ਿਸ਼ ਜਿਹੜੀ ਆ ਉਹ ਨਹੀਂ ਕੀਤੀ ਗਈ। ਲੇਕਿਨ ਕਿਤੇ ਨਾ ਕਿਤੇ ਤੁਸੀਂ ਤਸਵੀਰਾਂ 'ਚ ਸਾਫ਼ ਵੇਖ ਸਕਦੇ ਹੋ ਕਿ ਬੇਸ਼ੱਕ ਲੋਕ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚ ਰਹੇ ਨੇ ਅਤੇ ਪਹੁੰਚਣ ਤੋਂ ਬਾਅਦ ਇਸ ਤੇ ਫੋਟੋਆਂ ਵੀ ਖਿਚਾਉਂਦੇ ਹੋਏ ਨਜ਼ਰ ਆਉਂਦੇ ਹੋਣਗੇ। ਤੁਸੀਂ ਆ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਸਟੇਅਰਸ ਨੇ ਇਹ ਵੀ ਟੁੱਟ ਚੁੱਕੀਆਂ ਨੇ, ਕਿਉਂਕਿ ਕਿਸੇ ਸਮੇਂ ਵੀ ਜਿਹੜਾ ਹੈ ਵੱਡਾ ਹਾਦਸਾ ਜਿਹੜਾ ਹੈ ਉਹ ਵੀ ਇੱਥੇ ਹੋ ਸਕਦਾ। ਲੇਕਿਨ ਇਹ ਇਤਿਹਾਸ ਹੈ ਸਾਡਾ, ਸੁੰਦਰ ਇਤਿਹਾਸ ਹੈ, ਇਸ ਨੂੰ ਬਚਾਉਣ ਵਾਸਤੇ ਸਾਨੂੰ ਹਰ ਇੱਕ ਸੰਭਵ ਕੋਸ਼ਿਸ਼ ਜਿਹੜੀ ਆ ਉਹ ਕਰਨੀ ਚਾਹੀਦੀ ਹੈ। ਲੇਕਿਨ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਬੇਸ਼ੱਕ ਜਿੰਨਾ ਮਰਜ਼ੀ ਕੁਝ ਕਹਿੰਦੇ ਹੋਣ, ਸ਼ਾਇਦ ਲੋਕਾਂ ਦੇ ਵਿੱਚ ਜਿਹੜਾ ਹੈ ਇਸ ਦਾ ਅਸਰ ਨਜ਼ਰ ਨਹੀਂ ਆਉਂਦਾ ਹੋਵੇ। ਲੇਕਿਨ ਤੁਹਾਨੂੰ ਅਸੀਂ ਉਸ ਜਗ੍ਹਾ ਤੇ ਲੈ ਕੇ ਆਏ ਹਾਂ ਜਿਹੜੀ ਕਿ ਬਿਲਕੁਲ ਟੌਪ ਤੇ ਜਗ੍ਹਾ ਜਿਹੜੀ ਸੀਗੀ ਉਹ ਲੈ ਕੇ ਆਇਆ ਸਾਂ। ਲੇਕਿਨ ਇਸ ਜਗ੍ਹਾ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਬੇਸ਼ੱਕ ਇਸ ਜਗ੍ਹਾ ਪਾਣੀ ਨੂੰ ਫਲੋ ਦੇ ਨਾਲ ਸੁੱਟਿਆ ਜਾਂਦਾ ਸੀ, ਫਲੋ ਤੋਂ ਬਾਅਦ ਅਗਾਂਹ ਵੱਲ ਨੂੰ ਪਾਣੀ ਆਉਂਦਾ ਸੀ ਤੇ ਪਾਣੀ ਆਉਣ ਤੋਂ ਬਾਅਦ ਜਿਹੜਾ ਸੀਗਾ ਉਹ ਅਗਾਂਹ ਜਿਹੜਾ ਸੀਗਾ ਉਹ ਵੱਧ ਜਾਂਦਾ ਸੀ। ਲੇਕਿਨ ਹੁਣ ਇਸ ਇਤਿਹਾਸ ਨੂੰ ਜਿਹੜਾ ਹੈ ਉਹ ਲਗਾਤਾਰ ਹੀ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਔਰ ਜਿਸ ਜਗ੍ਹਾ ਤੋਂ ਪਹਿਲੀ ਵਾਰ ਬਿਜਲੀ ਪੈਦਾ ਕੀਤੀ ਗਈ ਹੋਵੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਾਸਤੇ, ਉਸ ਰੂਹਾਨੀਅਤ ਦੇ ਕੇਂਦਰ ਦੇ ਵਿੱਚ ਲਾਈਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਉਸ ਦੇ ਹਾਲਾਤ ਵੇਖ ਕੇ ਤੁਸੀਂ ਵੀ ਜ਼ਰੂਰ ਹੈਰਾਨ ਹੁੰਦੇ ਹੋਵੋਗੇ। ਹੁਣ ਅਸੀਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਗਣੇਸ਼ ਚਤੁਰਥੀ ਦੇ ਤਹਿਤ ਜਿਹੜੀ ਹੈ ਜ਼ਰੂਰ ਪੂਜਾ ਅਰਚਨਾ ਕੀਤੀਆਂ ਜਾ ਰਹੀਆਂ ਨੇ। ਸੱਜੇ ਹੱਥ ਜਿਹੜੀ ਹੈ ਤਾਰਾਂ ਵਾਲੇ ਪੁਲ ਦਾ ਨਹਿਰ ਜਿਹੜੀ ਹੈ ਉਹ ਵੀ ਨਜ਼ਰ ਆਉਂਦੀ ਹੋਏਗੀ ਤੁਹਾਨੂੰ, ਭੀੜ ਜਿਹੜੀ ਹੈ ਉਹ ਜ਼ਰੂਰ ਨਜ਼ਰ ਆਉਂਦੀ ਹੋਏਗੀ, ਕਿਉਂਕਿ ਲਗਾਤਾਰ ਹੀ ਸ਼ਰਧਾਲੂ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ, ਗਣੇਸ਼ ਵਿਸਰਜਿਤ ਜਿਹੜੇ ਉਹ ਇੱਥੇ ਕੀਤੇ ਜਾ ਰਹੇ ਨੇ। ਲੇਕਿਨ ਇਸ ਜਲ ਨੂੰ ਜਿਹੜਾ ਹੈ ਜ਼ਰੂਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਸਾਡੀ ਬਾਣੀ ਦੇ ਵਿੱਚ ਵੀ ਲਿਖਿਆ ਗਿਆ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿਉਂਕਿ ਪਾਣੀ ਨੂੰ ਜਿਹੜਾ ਹੈ ਪਿਤਾ ਦਾ ਦਰਜਾ ਦਿੱਤਾ ਗਿਆ, ਲੇਕਿਨ ਪਿਤਾ ਨੂੰ ਬਚਾਉਣ ਦੀ ਜਗ੍ਹਾ ਤੇ ਲੋਕ ਖੁਦ ਇਸ ਨੂੰ ਖਰਾਬ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਇਸ ਸਮਾਰਟ ਸਿਟੀ ਦੇ ਤਹਿਤ ਜਿਹੜਾ ਸਾਰਾ ਜਿਹੜਾ ਸੀਗਾ ਉਹਨੂੰ ਤਿਆਰ ਤੇ ਕੀਤਾ ਗਿਆ, ਲੇਕਿਨ ਹਾਲਾਤ ਤੁਸੀਂ ਵੱਧ ਤੋਂ ਬੱਤਰ ਹੁੰਦੇ ਹੋਏ ਵੇਖ ਸਕਦੇ ਹੋ। ਅੱਜ ਵੀ ਉਸੇ ਜਗ੍ਹਾ ਦੇ ਉੱਤੇ ਪੋਲ ਤੁਹਾਨੂੰ ਨਜ਼ਰ ਜ਼ਰੂਰ ਆਉਂਦੇ ਹੋਣਗੇ, ਬਿਜਲੀ ਦੇ ਪੋਲ ਜਿਹੜੇ ਨੇ ਉਹ ਤੁਹਾਨੂੰ ਜ਼ਰੂਰ ਨਜ਼ਰ ਆਉਂਦੇ ਹੋਣਗੇ। ਜਿਹੜੀ ਜਗ੍ਹਾ ਤੇ ਵਾਈਟ ਵਾਈਟ ਤੁਹਾਨੂੰ ਸੀਮੈਂਟ ਦੀਆਂ ਗੱਡੀਆਂ ਨਜ਼ਰ ਆਉਂਦੀਆਂ ਹੋਣਗੀਆਂ, ਉਹ ਜ਼ਰੂਰ ਤੁਹਾਨੂੰ ਨਜ਼ਰ ਆਉਂਦੀਆਂ। ਇਸੇ ਦੇ ਉੱਤੇ ਹੀ ਤਾਰਾਂ ਬੰਨ੍ਹ ਕੇ ਅਗਾਂਹ ਵੱਲ ਨੂੰ ਜਿਹੜਾ ਸੀਗਾ ਲਾਈਟ ਭੇਜੀ ਜਾਂਦੀ ਰਹੀ ਹੈ, ਤਾਂ ਜੋ ਕਿ ਇੱਕ ਇੱਕ ਅਲੱਗ ਜਿਹੜਾ ਸੀਗਾ ਅਨੁਭਵ ਜਿਹੜਾ ਸੀਗਾ ਲੋਕਾਂ ਨੂੰ ਸਾਂਝਾ ਕੀਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦਾ ਇਸ ਇਹ ਵਿਰਾਸਤ ਜਿਹੜੀ ਲੋਕ ਜਿਹੜੇ ਸੀਗੇ ਭੁੱਲਦੇ ਜਾ ਰਹੇ ਸੀ, ਸਾਡਾ ਫਰਜ਼ ਬਣਦਾ ਸੀ ਕਿ ਤੁਹਾਨੂੰ ਇਸ ਬਾਰੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਇਸ ਇਤਿਹਾਸ ਨੂੰ ਜਿਹੜਾ ਹੈ ਬਚਾਉਣ ਲਈ ਸਾਨੂੰ ਹੋਰ ਕੀ ਕੀ ਉਪਰਾਲੇ ਕਰਨੇ ਚਾਹੀਦੇ ਸਾਨੂੰ, ਕਿਉਂਕਿ ਇਹ ਸਾਡੇ ਉਸ ਮੁਕੱਦਸ ਸਥਾਨ ਤੇ ਲਾਈਟ ਪਹੁੰਚਾਉਣ ਵਿੱਚ ਕਾਮਯਾਬ ਰਿਹਾ ਕਿ ਅਸੀਂ ਅੱਜ ਵੀ ਉਸ ਦਾ ਦੇਣਾ ਜਿਹੜਾ ਉਹ ਨਹੀਂ ਦੇ ਸਕਦੇ। ਲੇਕਿਨ ਕਿਤੇ ਨਾ ਕਿਤੇ ਇਸ ਦੇ ਟਰਬਾਈਨਸ ਦੇ ਜਿਹੜੇ ਹਾਲਾਤ ਨੇ ਉਹ ਜ਼ਰੂਰ ਜਿਹੜੇ ਤਰਸਯੋਗ ਹੋ ਚੁੱਕੇ ਨੇ ਅਤੇ ਨਾਲ ਹੀ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਲੋਕ ਜ਼ਰੂਰ ਪਹੁੰਚ ਕੇ ਇੱਥੇ ਸੈਲਫੀਆਂ ਖਿਚਾਉਂਦੇ ਨੇ, ਆਪਣੇ ਨਾਮ ਜਿਹੜੇ ਨੇ ਉਹਨਾਂ ਵੱਲੋਂ ਇੱਥੇ ਲਿਖੇ ਜਾਂਦੇ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਜੋ ਇਸ ਜਗ੍ਹਾ ਦੇ ਉੱਤੇ ਲੋਕ ਪਹੁੰਚ ਕੇ ਜ਼ਰੂਰ ਆਪਣਾ ਇੱਕ ਇਤਿਹਾਸ ਜ਼ਰੂਰ ਹੈ ਜਿਹੜਾ ਹੈ ਉਸ ਨੂੰ ਯਾਦ ਰੱਖਣ ਦੀ ਜ਼ਰੂਰਤ ਹੈ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਹਾਲਾਤ ਦੇ ਵਿੱਚ ਅੱਜ ਵੀ ਲੋਕ ਆਪਣਾ ਪਵਿੱਤਰ ਜਿਹੜਾ ਹੈ ਉਹ ਮੁਕੱਦਸ ਸਥਾਨ ਜਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਸ ਜਗ੍ਹਾ ਤੇ ਇਸ ਦੀ ਲਾਈਟ ਜਿਹੜੀ ਹੈ ਉਹ ਪਹੁੰਚਦੀ ਹੋਈ ਨਜ਼ਰ ਆਉਂਦੀ ਹੋਵੇਗੀ। ਲੇਕਿਨ ਕਿਤੇ ਨਾ ਕਿਤੇ ਇਹ ਸਾਰੀ ਵਿਰਾਸਤ ਜਿਹੜੀ ਹੈ ਉਹ ਸਾਡੀ ਪੰਜਾਬੀਆਂ ਦੀ ਵਿਰਾਸਤ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਜੋ ਲਗਾਤਾਰ ਹੀ ਪਾਣੀ ਜਿਹੜਾ ਸੀਗਾ, ਜਲ ਜਿਹੜਾ ਸੀਗਾ, ਉਹ ਪਵਿੱਤਰ ਜਲ ਜਿਹੜਾ ਸੀਗਾ ਉਹ ਇਸੇ ਤਾਰਾਂ ਵਾਲੇ ਪੁਲ ਦੇ ਨਹਿਰ ਦੇ ਥਾਂ ਹੀ ਜਿਹੜਾ ਸੀਗਾ ਉਹ ਇੱਥੇ ਲਿਆਂਦਾ ਜਾਂਦਾ ਰਿਹਾ। ਲੇਕਿਨ ਕਿਤੇ ਨਾ ਕਿਤੇ ਇਸੇ ਜਗ੍ਹਾ ਤੇ ਪਹੁੰਚਣ ਤੋਂ ਬਾਅਦ ਇਸ ਜਗ੍ਹਾ ਦੇ ਟਰਬਾਈਨਾਂ ਦੇ ਰਾਹੀਂ ਬਿਜਲੀ ਪੈਦਾ ਕੀਤੀ ਗਈ, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੀ ਅੱਜ ਵੀ ਉਹ ਲੈਂਪ ਜਿਹੜੇ ਨੇ ਉਹ ਮੌਜੂਦ ਨੇ ਔਰ ਉਹ ਖੰਭੇ ਜਿਹੜੇ ਨੇ ਉਹ ਵੀ ਮੌਜੂਦ ਨੇ, ਜਿਸ ਵਿੱਚ ਲਾਈਟ ਬੰਨ੍ਹ ਕੇ ਜਿਹੜੀ ਸੀ ਉਹ ਜਗਾਈ ਜਾਂਦੀ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਜਿਸ ਜਗ੍ਹਾ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਪਹਿਲੀ ਵਾਰ ਲਾਈਟ ਗਈ ਹੋਵੇ, ਉਸ ਦੇ ਆਪਣੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਖਰਾਬ ਨਜ਼ਰ ਆ ਰਹੇ ਨੇ ਔਰ ਪ੍ਰਸ਼ਾਸਨ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਇਸ ਨੂੰ ਜ਼ਰੂਰ ਵਧੀਆ ਢੰਗ ਨਾਲ ਜਿਹੜਾ ਹੈ ਉਹ ਕੀਤਾ ਜਾ ਸਕੇ, ਤਾਂ ਜੋ ਕਿ ਇਹ ਪੰਜਾਬੀਆਂ ਦਾ ਉਹ ਮੁਕੱਦਸ ਸਥਾਨ ਤੇ ਪਹੁੰਚਾਉਣ ਵਾਲੀ ਜੋ ਜਗ੍ਹਾ ਹੈ ਜਾਂ ਲਾਈਟ ਟਰਬਾਈਨਸ ਨੇ ਉਹਨੂੰ ਬਚਾਇਆ ਜਾ ਸਕੇ ਔਰ ਪਵਿੱਤਰ ਜਿਹੜਾ ਹੈ ਜੋ ਅੰਮ੍ਰਿਤਸਰ ਦਾ ਪਵਿੱਤਰ ਨਗਰ ਹੈ ਉਸ ਦੀ ਜਿਹੜੀ ਵਿਰਾਸਤ ਹੈ ਉਸ ਨੂੰ ਬਚਾਇਆ ਜਾ ਸਕੇ। ਲੇਕਿਨ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਸ਼ਾਇਦ ਇਸ ਵੱਲ ਧਿਆਨ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਉਹਨਾਂ ਵੱਲੋਂ ਇਹ ਸਾਡਾ ਜਿਹੜਾ ਸੁੰਦਰ ਇਤਿਹਾਸ ਹੈ ਉਸ ਨੂੰ ਮਿਟਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅਸੀਂ ਅਸੀਂ ਵੀ ਚਾਹਾਂਗੇ ਸਰਕਾਰਾਂ ਨੂੰ ਕਿ ਇਸ ਨੂੰ ਦੁਬਾਰਾ ਤੋਂ ਚਲਾਇਆ ਜਾ ਸਕੇ, ਤਾਂ ਜੋ ਕਿ ਬਿਜਲੀ ਪੈਦਾ ਕੀਤੀ ਜਾ ਸਕੇ ਅਤੇ ਅੰਮ੍ਰਿਤਸਰ ਨੂੰ ਬਿਜਲੀ ਜਿਹੜੀ ਹੈ ਉਹ ਇੱਥੋਂ ਮਿਲ ਸਕੇ, ਤਾਂ ਜੋ ਕਿ ਲੋਕ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਬਿਜਲੀ ਜਿਹੜੀ ਹੈ ਉਹ ਸਸਤੀ ਮੁਹੱਈਆ ਹੋ ਸਕੇ। ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਜੇਕਰ ਚਾਹਣ ਤਾਂ ਬਹੁਤ ਕੁਝ ਹੋ ਸਕਦਾ, ਲੇਕਿਨ ਸ਼ਾਇਦ ਸਰਕਾਰਾਂ ਦੀ ਨੀਅਤ ਉਹ ਨਜ਼ਰ ਨਹੀਂ ਆ ਰਹੀ। ਲੇਕਿਨ ਇਸ ਇਤਿਹਾਸ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਅਤੇ ਨਾਲ ਹੀ ਇਸ ਇਤਿਹਾਸ ਨੂੰ ਜਿਹੜਾ ਹੈ ਉਹ ਬਚਾਇਆ ਜਾ ਸਕੇ, ਤਾਂ ਜੋ ਕਿ ਇਹ ਆਪਣੇ ਬੱਚਿਆਂ ਨੂੰ ਅਤੇ ਆਪਣੇ ਜੋ ਬਜ਼ੁਰਗ ਨੇ ਉਹਨਾਂ ਕੋਲ ਸਿੱਖਿਆ ਜੋ ਦੱਸ ਕੇ ਉਹਨਾਂ ਨੂੰ ਕਿ ਇਹ ਇਤਿਹਾਸ ਪੰਜਾਬ ਦਾ ਸੁੰਦਰ ਇਤਿਹਾਸ ਹੈ, ਇਸ ਨੂੰ ਦੱਸ ਕੇ ਉਹਨਾਂ ਦਾ ਉਹਨਾਂ ਦਾ ਜਿਹੜਾ ਹੈ ਜੋ ਜਾਣਕਾਰੀ ਵਿੱਚ ਜਿਹੜਾ ਹੈ ਉਹ ਵਾਧਾ ਪਾਇਆ ਜਾ ਸਕੇ। ਲੇਕਿਨ ਅਸੀਂ ਵੀ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਕਿ ਤਾਂ ਇਸ ਨੂੰ ਦੁਬਾਰਾ ਤੋਂ ਜਿਹੜਾ ਹੈ ਪ੍ਰੀਜ਼ਰਵ ਕੀਤਾ ਜਾਵੇ, ਤਾਂ ਜੋ ਕਿ ਲੋਕਾਂ ਦੇ ਲੋਕ ਜੇਕਰ ਇੱਥੇ ਪਹੁੰਚਣ ਤੇ ਉਹ ਦੱਸ ਸਕਣ ਕਿ ਇਸ ਜਗ੍ਹਾ ਤੋਂ ਹੀ ਜਿਹੜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਬਿਜਲੀ ਜਾਂਦੀ ਰਹੀ ਹੈ ਤੇ ਇਸ ਜਗ੍ਹਾ ਨੂੰ ਇਸ ਕਰਕੇ ਬਚਾਇਆ ਗਿਆ ਤਾਂ ਜੋ ਕਿ ਇਹ ਮੁਕੱਦਸ ਸਥਾਨ ਤੇ ਜਿਹੜੀ ਸੀਗੀ ਪਹਿਲੀ ਵਾਰ ਰੋਸ਼ਨੀ ਜਿਹੜੀ ਸੀਗੀ ਇਸ ਜਿਹੜਾ ਸੀਗਾ ਟਰਬਾਈਨਸ ਕਰਕੇ ਜਿਹੜੀ ਸੀਗੀ ਉਹ ਉੱਥੇ ਹੋਈ ਸੀ। ਲੇਕਿਨ ਸ਼ਾਇਦ ਸਰਕਾਰਾਂ ਦੇ ਰੋਲ ਸ਼ਾਇਦ ਸਾਨੂੰ ਸਮਝ ਨਹੀਂ ਆ ਰਿਹਾ, ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਹੋਵੇ, ਰੋਲ ਨਜ਼ਰ ਨਹੀਂ ਆ ਰਿਹਾ। ਪੰਜਾਬ ਦੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਦਾ ਰੋਲ ਸਾਫ਼ ਤੌਰ ਤੇ ਕੁਝ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਸਾਨੂੰ ਲੱਗ ਰਿਹਾ ਕਿ ਸ਼ਾਇਦ ਸਰਕਾਰਾਂ ਇਸ ਤੇ ਸੰਜੀਦਾ ਨਹੀਂ ਹਨ। ਲੇਕਿਨ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ ਕਰਨੀ ਚਾਹੀਦੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।